ਡੀਐਚਓ ਸਾਹਿਬ ਹੁਸ਼ਿਆਰਪੁਰ ਤੋਂ ਰਿਟਾਇਰ ਹੋਏ ਨੇ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਡਾਕਟਰ ਲਖਵੀਰ ਸਿੰਘ ਜੀ, ਉਹਨਾਂ ਕਾਂਗਰਸ ਜੁਆਇਨ ਕਰ, ਜ਼ੋਰਦਾਰ ਤਾੜੀਆਂ ਦੇ ਨਾਲ ਆਪਾਂ ਇਹਨਾਂ ਦਾ ਕਾਂਗਰਸ ਦੇ ਵਿੱਚ welcome ਕਰਦੇ ਹਾਂ। ਬਹੁਤ ਬਹੁਤ ਇਹਨਾਂ ਦਾ। ਸੋ ਮੈਂ ਹੁਣ ਬੜੇ ਅਦਬ ਤੇ ਬੜੇ ਸਤਿਕਾਰ ਦੇ ਨਾਲ ਸਾਰੇ ਸਾਥੀਆਂ ਨੂੰ, Indian National Congress, Indian National Congress, Indian National Congress. ਸੋ ਸਾਡੇ ਕਾਂਗਰਸ ਦੇ ਵਿੱਚ ਡਾਕਟਰ ਲਖਵੀਰ ਸਿੰਘ ਜੀ ਨੂੰ ਜੀ ਆਇਆਂ, welcome, ਸਵਾਗਤ ਸਾਡਾ। ਮੈਂ ਹੁਣ ਬੜੇ ਅਦਬ ਤੇ ਬੜੇ ਸਤਿਕਾਰ ਦੇ ਨਾਲ ਬੜੀ ਨਮਰਤਾ ਸਹਿਤ ਬੇਨਤੀ ਕਰਾਂਗਾ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਅਧਿਅਕਸ਼ ਔਰ ਲੁਧਿਆਣਾ ਲੋਕ ਸਭਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਛੋਟੇ ਵੀਰ ਅਮਰਿੰਦਰ ਸਿੰਘ ਰਾਜਾ ਵੜਿੰਗ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ, ਰਾਜਾ ਵੜਿੰਗ।
ਬਹੁਤ ਹੀ ਸਤਿਕਾਰਯੋਗ ਮੰਚ ਤੇ ਬਿਰਾਜਮਾਨ ਪੰਜਾਬ ਦੇ ਸੀਐਲਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਬਹੁਤ ਸਤਿਕਾਰਯੋਗ ਡੀਸੀਸੀ ਦੇ ਪ੍ਰਧਾਨ ਸੰਜੇ ਤਲਵਾਰ ਜੀ ਔਰ ਮੇਰੇ ਪਿਤਾ ਸਮਾਨ ਸਾਡੇ ਲੀਡਰ ਸੁਰਿੰਦਰ ਡਾਬਰ ਜੀ, ਬਹੁਤ ਸਤਿਕਾਰਯੋਗ ਸਾਡੇ ਸਾਬਕਾ ਡੀਸੀਸੀ ਦੇ ਪ੍ਰਧਾਨ ਅਸ਼ਵਨੀ ਜੀ, ਬਹੁਤ ਸਤਿਕਾਰਯੋਗ ਹੁਣੇ ਹੁਣੇ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ, ਇਹ ਡਿਸਟ੍ਰਿਕਟ ਹੈਲਥ ਆਫੀਸਰ ਰਹੇ ਹੈ ਕਾਫੀ, ਅਗਰ ਇਹਨਾਂ ਦੀਆਂ ਵੀਡੀਓਜ਼ ਦੇਖੋਗੇ, ਇੱਕ ਬਹੁਤ ਇਮਾਨਦਾਰ ਆਫੀਸਰ ਰਹੇ ਜਿਨ੍ਹਾਂ ਨੇ ਲੋਕਾਂ ਦੇ ਵਾਸਤੇ ਬੜਾ ਕੰਮ ਕੀਤਾ। ਅੱਜ ਸਾਡੀ ਪਾਰਟੀ 'ਚ ਸ਼ਾਮਲ ਹੋਏ ਹੈ, ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਹਾਂ ਔਰ ਇਹਨਾਂ ਦਾ ਧੰਨਵਾਦ ਕਰਦਾ ਹਾਂ। ਸਾਡੇ ਡਿਪਟੀ ਮੇਅਰ ਸਾਹਿਬ ਕਮਲ, ਸਾਡੇ ਇੰਗਲੈਂਡ ਤੋਂ ਪਰਮਜੀਤ ਜੀ ਕਬੱਡੀ ਸਾਹਿਬ, ਰਾਜੂ ਓਬਰਾਏ ਸਾਹਿਬ, ਅਮਿਤ ਦੇਵਗਨ ਜੀ, ਹਾਂਜੀ ਦੀਵਾਨ ਜੀ, ਰਾਜੂ ਨਾਹਰ ਜੀ, ਤਜਿੰਦਰਪਾਲ ਟਿੰਕੂ ਜੀ, ਅਜੀਤ ਸਿੰਘ ਜੀ ਤੇ ਪਰਾਸ਼ਰ ਸਾਹਿਬ ਤੇ ਮੇਰੇ ਸਾਹਮਣੇ ਬੈਠੇ ਮੇਰੀਆਂ ਮਾਤਾਵਾਂ ਭੈਣਾਂ, ਰਵੀ ਜੀ, ਅੱਛਾ ਲਵੀ ਬੈਠਾ ਹੈ, ਲਵੀ ਜੀ, ਮੇਰੇ ਨੌਜਵਾਨ ਸਾਥੀ, ਬਜ਼ੁਰਗੋ ਤੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਸਾਨੂੰ ਸੁਣਨ ਵਾਸਤੇ ਆਏ ਹੋ ਔਰ ਨਾਲ ਹੀ ਨਾਲ ਡਾਬਰ ਸਾਹਿਬ ਹੋਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਮੈਨੂੰ ਤੁਹਾਡੇ ਰੂਬਰੂ ਕਰਾਉਣ ਦਾ ਇਹ ਮੌਕਾ ਦਿੱਤਾ ਹੈ। ਬਲਾਕਾਂ ਦੇ ਸਾਡੇ ਪ੍ਰਧਾਨ ਬੈਠੇ ਹੈ ਔਰ ਨਾਲ ਮੈਂ ਕੁਝ ਸਾਥੀਆਂ ਤੋਂ ਮਾਫੀ ਮੰਗਣਾ ਚਾਹੁੰਦਾ ਜਿਹੜੇ ਪੁਰਾਣੇ ਕਾਂਗਰਸੀ ਹੈ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦੀ ਹਮੇਸ਼ਾ ਚੜ੍ਹਦੀ ਕਲਾ ਦੀ ਕਾਮਨਾ ਕੀਤੀ ਹੈ ਤੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰੱਖਿਆ। ਬੇਸ਼ੱਕ ਉਹ ਅੱਜ ਕੌਂਸਲਰ ਨਹੀਂ ਰਹੇ, ਪੁਰਾਣੇ ਕੌਂਸਲਰ ਰਹੇ, ਲੇਕਿਨ ਉਹਨਾਂ ਨੇ ਹਮੇਸ਼ਾ ਕਾਂਗਰਸ ਦੀ ਚੜ੍ਹਦੀ ਕਲਾ ਦੀ, ਸਾਡੀ ਚੇਅਰਮੈਨ ਮੈਡਮ ਵੀ ਬੈਠੇ ਹੈ, ਕਾਮਨਾ ਕੀਤੀ ਹੈ। ਮੈਂ ਉਹਨਾਂ ਦਾ ਕਿਸੇ ਦਾ ਨਾਂ ਨਹੀਂ ਲਿਆ, ਮੈਂ ਮਾਫੀ ਮੰਗਦਾ।
ਟਿੰਕੂ ਜੀ ਵੀ ਬੈਠੇ ਹੈ। ਸੋ ਹੁਣ ਨਾਮ ਕੋਈ ਗੱਲ ਨਹੀਂ, ਹੌਲੀ ਹੌਲੀ ਮੇਰੇ ਦਿਮਾਗ ਤੇ ਚੜ੍ਹ ਜਾਣਗੇ। ਇਹ ਮੇਰਾ ਤੜਕੇ ਦੇ ਆਪਾਂ ਇਕੱਠੇ ਹੀ ਹਾਂ। ਮੈਂ ਕੇਵਲ ਦੋ ਚਾਰ ਮੁੱਦਿਆਂ ਤੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਅੱਜ ਮੈਂ ਰਾਜਾ ਵੜਿੰਗ ਇੱਥੇ ਕਿਉਂ ਆਇਆ? ਰਾਜਾ ਵੜਿੰਗ ਦਾ ਇੱਥੇ ਆਉਣ ਦਾ ਕਾਰਨ ਇਹ ਹੈ ਕਿ ਬਹੁਤ ਵੱਡਾ ਧੋਖਾ ਲੁਧਿਆਣੇ ਦੇ ਲੋਕਾਂ ਦੇ ਨਾਲ ਔਰ ਕਾਂਗਰਸ ਪਾਰਟੀ ਨਾਲ ਔਰ ਦੇਸ਼ ਦੇ ਲੋਕਾਂ ਨਾਲ ਇੱਥੋਂ ਦੇ ਕਾਂਗਰਸ ਦੇ ਉਮੀਦਵਾਰ, ਜਿਹੜੇ ਦੋ ਵਾਰ ਮੈਂਬਰ ਆਫ ਪਾਰਲੀਮੈਂਟ ਬਣੇ, ਸਰਦਾਰ ਬੇਅੰਤ ਸਿੰਘ ਜੀ ਦੇ ਪੋਤੇ, ਉਹਨਾਂ ਨੇ ਕੀਤਾ। ਕੋਈ ਐਸੀ ਚੀਜ਼ ਨਹੀਂ ਜਿਹੜੀ ਕਾਂਗਰਸ ਪਾਰਟੀ ਨੇ ਰਵਨੀਤ ਸਿੰਘ ਬਿੱਟੂ ਨੂੰ ਨਹੀਂ ਦਿੱਤੀ। ਰਵਨੀਤ ਸਿੰਘ ਬਿੱਟੂ ਰਾਜਨੀਤੀ 'ਚ ਨਹੀਂ ਸੀ, 2008 ਦੇ ਵਿੱਚ ਰਾਜਨੀਤੀ 'ਚ ਆਇਆ ਤੇ ਰਾਹੁਲ ਗਾਂਧੀ ਨੇ ਯੂਥ ਕਾਂਗਰਸ ਦਾ ਚੁਣਾਵ ਲੜਾਇਆ ਤੇ ਯੂਥ ਕਾਂਗਰਸ ਦਾ ਪੰਜਾਬ ਦਾ ਪ੍ਰਧਾਨ ਬਣੇ। ਹਾਲਾਂਕਿ ਕੰਮ ਗੁਰਕੀਰਤ ਸਿੰਘ ਕੋਟਲੀ ਇਹਨਾਂ ਦੇ ਤਾਏ ਦੇ ਸੁਪੁੱਤਰ ਕਰਿਆ ਕਰਦੇ ਸਨ। ਫਿਰ ਹੌਲੀ ਹੌਲੀ ਰਾਹੁਲ ਗਾਂਧੀ ਇਹਨਾਂ ਦੀ ਬਾਂਹ ਫੜਦਾ ਗਿਆ ਤੇ ਬਿੱਟੂ ਜੀ ਕਾਮਯਾਬੀ ਵੱਲ ਵਧਦੇ ਰਹੇ। ਫਿਰ ਅਨੰਦਪੁਰ ਸਾਹਿਬ ਤੋਂ ਪਹਿਲੀ ਟਿਕਟ ਦਿੱਤੀ ਔਰ ਅਨੰਦਪੁਰ ਸਾਹਿਬ ਚੁਣਾਵ ਜਿੱਤਣ ਤੋਂ ਬਾਅਦ ਅਗਲਾ ਚੁਣਾਵ ਉੱਥੋਂ ਲੜਨੋਂ ਭੱਜ ਗਏ, ਕਿਉਂਕਿ ਉੱਥੇ ਚੁਣਾਵ ਹਾਰ ਰਹੇ ਸਨ। ਔਰ ਮੈਨੂੰ ਯਾਦ ਹੈ, ਯਾਰ ਪਲੀਜ਼ ਆਪ, ਪਲੀਜ਼, ਪਲੀਜ਼ ਯਾਰ, ਮੈਨੂੰ ਯਾਦ ਹੈ ਨਵੀਨ ਜਿੰਦਲ ਦਾ ਉਹ ਘਰ ਜਿੱਥੇ ਬਿੱਟੂ ਜੀ ਨੇ ਕਿਹਾ ਕਿ राहुल जी, मैं चुनाव जीत नहीं सकता आनंदपुर साहब से, मेरी हाथ जोड़ के गुजारिश है, मेरे को लुधियाना भेज दिया जाए। ਮਨੀਸ਼ ਤਿਵਾਰੀ ਜੀ ਉਦੋਂ ਕੋਈ ਬਿਮਾਰੀ ਦਾ ਉਹਨਾਂ ਤੇ ਪ੍ਰਕੋਪ ਸੀਗਾ ਤੇ ਉਹ ਚੁਣਾਵ ਨਹੀਂ ਲੜੇ ਤੇ ਬਿੱਟੂ ਜੀ ਨੂੰ ਰਾਹੁਲ ਗਾਂਧੀ ਨੇ ਫਿਰ ਲੁਧਿਆਣਾ ਦੀ ਧਰਤੀ ਤੇ ਭੇਜਿਆ। ਪਰ ਲੁਧਿਆਣਾ ਦੇ ਲੋਕਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਪਿਆਰ ਤੁਸੀਂ ਬਿੱਟੂ ਜੀ ਨੂੰ ਦਿੱਤਾ, ਮੈਂ ਸਮਝਦਾ ਕਿ ਉਹ ਬੇਮਿਸਾਲ ਪਿਆਰ ਔਰ ਬਿਨਾਂ ਕਿਸੇ ਦੇ ਫੋਨ ਚੱਕਣ ਤੋਂ, ਕੋਈ ਤਕਲੀਫ, ਦਰਦ। ਮੈਂ ਬਾਜਵਾ ਸਾਹਿਬ ਬਿੱਟੂ ਨੂੰ ਇਹ ਨਾਮ ਦਿੱਤਾ ਹੈ ਕਿ ਚੁਣਾਵੀ ਸੈਲਾਨੀ ਹੈ, ਇਹ ਚੁਣਾਵ ਦੇ ਸਮੇਂ ਇੱਕ ਟੂਰਿਸਟ ਦੀ ਤਰ੍ਹਾਂ ਆਉਂਦਾ ਹੈ। ਇਹਦਾ ਨਾਮ ਤਾਂ ਲੋਕਾਂ ਨੇ ਬੜਾ ਸੁਣਿਆ, ਜਿਵੇਂ ਭੂਤ ਦਾ ਨਾਮ ਬੜਾ ਸੁਣਿਆ ਹੁੰਦਾ ਵੀ ਭੂਤ ਹੈ, ਭੂਤ ਹੈ, ਭੂਤ ਹੈ, ਲੇਕਿਨ ਕਦੇ ਦੇਖਿਆ ਨਹੀਂ ਹੈ। ਇਹ ਜਨਤਾ ਨੇ ਕਦੇ ਦੇਖਿਆ ਨਹੀਂ ਹੈ। ਇਹ ਚੁਣਾਵ ਦੇ ਸਮੇਂ ਸੈਲਾਨੀਆਂ ਦੀ ਤਰ੍ਹਾਂ ਆਉਂਦਾ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼, ਕਿਸੇ ਦੇ ਪੈਰੀਂ ਹੱਥ ਲਾ ਕੇ ਇੱਧਰ ਉੱਧਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਸ ਵਾਰੀ ਬਿੱਟੂ ਜੀ ਨੂੰ ਪਤਾ ਲੱਗ ਗਿਆ ਕਿ ਮੈਂ ਚੁਣਾਵ ਨਹੀਂ ਜਿੱਤਾਂਗਾ। ਕਾਂਗਰਸ ਪਾਰਟੀ ਨੇ ਟਿਕਟ ਫਿਰ ਵੀ ਇਹਨਾਂ ਨੂੰ ਦੇਣੀ ਸੀ, ਲੇਕਿਨ ਬਿੱਟੂ ਜੀ ਨੇ ਐਨ ਮੌਕੇ ਤੇ ਬਿਨਾਂ ਕਿਸੇ ਨੂੰ ਦੱਸਿਆ, ਡਾਬਰ ਸਾਹਿਬ ਤੇ ਪ੍ਰਾਸ਼ਰ ਸਾਹਿਬ ਦੇ ਨਾਲ ਘੁੰਮਦਿਆਂ, ਤਲਵਾਰ ਸਾਹਿਬ ਦੇ ਨਾਲ, ਅਮਿਤ ਸ਼ਾਹ ਦਾ ਫੋਨ ਆਇਆ ਤੇ ਨਾਲ ਦੀ ਨਾਲ ਜਾ ਕੇ ਜੁਆਇਨਿੰਗ ਕਰ ਲਈ। ਕਿਉਂ?
ਚੰਗਾ ਹੁੰਦਾ ਜੇ ਬਿੱਟੂ ਜੀ ਜੁਆਇਨਿੰਗ ਕਰਦੇ, ਪਹਿਲਾਂ ਇੱਕ ਏਮਜ਼ ਹਸਪਤਾਲ ਲੈ ਕੇ ਆਉਂਦੇ ਲੁਧਿਆਣੇ ਦੇ ਵਾਸਤੇ, ਪੀਜੀਆਈ ਹਸਪੀਟਲ ਲੈ ਕੇ ਆਉਂਦੇ, ਲੁਧਿਆਣੇ ਦੀ ਇੰਡਸਟਰੀ ਦਾ ਪੈਕੇਜ ਲੈ ਕੇ ਆਉਂਦੇ, ਲੁਧਿਆਣੇ ਦੇ ਪੋਲੂਸ਼ਨ ਦਾ, ਬੁੱਢੇ ਨਾਲੇ ਦਾ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਕੋਈ 1000 ਕਰੋੜ ਰੁਪਇਆ ਲੈ ਕੇ ਹੱਲ ਕਰਕੇ ਲਿਆਉਂਦੇ ਤੇ ਕਹਿੰਦੇ ਕਿ ਮੇਰੀ ਮਜਬੂਰੀ ਹੈ, ਮੈਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਹ ਸਾਰੀਆਂ ਚੀਜ਼ਾਂ ਦਿੱਤੀਆਂ, ਸੋ ਇਸ ਕਰਕੇ ਮੈਂ ਹੁਣ ਕਾਂਗਰਸ ਪਾਰਟੀ ਛੱਡ ਕੇ ਪੰਜਾਬ ਦੇ ਤੇ ਲੁਧਿਆਣੇ ਦੀ ਭਲਾਈ ਵਾਸਤੇ ਮੈਂ ਬੀਜੇਪੀ 'ਚ ਜਾ ਰਿਹਾ। ਲੇਕਿਨ ਕੀ ਸਹੂਲਤਾਂ ਲਈਆਂ ਬਿੱਟੂ ਜੀ ਨੇ? ਤਿੰਨ ਜਗ੍ਹਾ ਕੋਠੀਆਂ ਲੈ ਲਈਆਂ। ਇੱਕ ਲੁਧਿਆਣੇ 'ਚ ਕੋਠੀ ਹੈ, ਹਾਲਾਂਕਿ ਮੈਂਬਰ ਆਫ ਪਾਰਲੀਮੈਂਟ ਨੂੰ ਇੱਕ ਹੀ ਘਰ ਮਿਲਦਾ ਹੈ। ਇੱਕ ਕੋਠੀ ਦਿੱਲੀ ਦੇ ਵਿੱਚ ਹੈ ਸਰਕਾਰੀ, ਇੱਕ ਕੋਠੀ ਚੰਡੀਗੜ੍ਹ ਦੇ ਵਿੱਚ ਹੈ। ਜਦੋਂ ਇਸ ਵਾਰੀ ਕੋਠੀ ਛਡਾਉਣ ਦੀ ਗੱਲ ਹੋਈ ਤਾਂ ਜਿਹੜਾ ਗਵਰਨਰ ਸੀਗਾ, ਉਹਨੇ ਇੰਟਰਫੇਰੈਂਸ ਕਰਕੇ ਫੇਰ ਉਹ ਜਿਹੜੀ 30 ਸਾਲਾਂ ਤੋਂ ਸਰਦਾਰ ਬੇਅੰਤ ਸਿੰਘ ਵੇਲੇ, ਕਿਉਂਕਿ ਸਰਦਾਰ ਬੇਅੰਤ ਸਿੰਘ ਜੀ ਦੀ ਸ਼ਹਾਦਤ ਹੋਈ ਕੇਵਲ ਕੋਠੀ ਤੇ ਸਿਕਿਉਰਿਟੀ ਦੇ ਚੱਕਰ 'ਚ ਕਿ ਮੇਰੇ ਨਾਲ 25 ਪੁਲਿਸ ਵਾਲੇ ਹੋਣੇ ਚਾਹੀਦੇ ਔਰ ਮੇਰੇ ਕੋਲੇ ਤਿੰਨ ਘਰ ਹੋਣੇ ਚਾਹੀਦੇ। ਆਪਦਾ ਜ਼ਮੀਰ ਮੇਰੇ ਭਰਾ ਵੱਡੇ ਵੀਰ ਨੇ ਵੇਚਤਾ। ਇਹ ਪਾਰਟੀ ਦੇ ਨਾਲ ਧੋਖਾ ਹੈ, ਇਹ ਪਾਰਟੀ ਦੇ ਨਾਲ ਬਿਟਰੇ ਹੈ। ਧੋਖੇਬਾਜ਼ਾਂ ਦਾ ਲੋਕ ਹਮੇਸ਼ਾ ਉਹਨਾਂ ਨੂੰ ਜਵਾਬ ਦਿੰਦੇ। ਸਰਦਾਰ ਜੀ, ਜੇ ਧੋਖੇਬਾਜ਼ ਨਾ ਹੁੰਦੇ, ਜੇ ਧੋਖੇਬਾਜ਼ ਨਾ ਹੁੰਦੇ, ਜੇ ਬੇਵਫਾ ਲੋਕ ਨਾ ਹੁੰਦੇ, ਜੇ ਗੱਦਾਰ ਨਾ ਹੁੰਦੇ, ਤਾਂ ਦੇਸ਼ 1947 ਤੋਂ ਪਹਿਲਾਂ ਆਜ਼ਾਦ ਹੋ ਜਾਣਾ ਸੀਗਾ। ਫਿਰ ਭਗਤ ਸਿੰਘ ਨੂੰ ਫਾਂਸੀ ਦਾ ਫੰਦਾ 24 ਸਾਲਾਂ ਦੀ ਉਮਰ 'ਚ ਚੁੰਮਣ ਦੀ ਲੋੜ ਨਹੀਂ ਸੀ। ਫਿਰ ਕਰਤਾਰ ਸਿੰਘ ਸਰਾਭੇ ਨੂੰ ਸੂਲੀ ਤੇ ਚੜ੍ਹਨ ਦੀ ਲੋੜ ਨਹੀਂ ਸੀ। ਫਿਰ ਲਾਲਾ ਲਾਜਪਤ ਰਾਏ ਨੂੰ ਸ਼ਹੀਦੀ ਪ੍ਰਾਪਤ ਕਰਨ ਦੀ ਜ਼ਰੂਰਤ ਨਹੀਂ ਪੈਣੀ ਸੀ। ਜੇ ਹਿੰਦੁਸਤਾਨ ਦੇ ਕਈ ਘੁਸਪੈਠੀਏ ਜਿਹੜੇ ਸੀ, ਮਾੜੇ ਲੋਕ, ਗੱਦਾਰ ਲੋਕ, ਖਬਰੀ, ਜਿਹੜੇ ਅੰਗਰੇਜ਼ਾਂ ਨੂੰ ਮੁਖਬਰੀ ਬਣ ਕੇ ਖਬਰਾਂ ਦਿਆ ਕਰਦੇ ਸਨ ਭਗਤ ਸਿੰਘ ਦੀਆਂ। ਸੋ ਗੱਦਾਰੀ ਦੇ ਨਾਂ ਤੋਂ ਦੇਸ਼ ਦੇ ਲੋਕਾਂ ਨੂੰ ਨਫ਼ਰਤ ਹੈ ਔਰ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ। ਮੇਰੀ ਗੱਲ ਯਾਦ ਰੱਖਿਓ, ਬਾਜਵਾ ਸਾਹਿਬ, ਤੁਸੀਂ ਕਿਹਾ ਸੀ ਮੈਂ ਅਸਤੀਫਾ ਦੇ ਦੂੰਗਾ ਅਗਰ ਬਿੱਟੂ ਜਿੱਤੇਗਾ। ਤੁਹਾਨੂੰ ਅਸਤੀਫਾ ਦੇਣ ਦੀ ਲੋੜ ਨਹੀਂ, ਬਿੱਟੂ ਚੌਥੇ ਨੰਬਰ ਤੇ ਹੈ, ਬਿੱਟੂ ਚੌਥੇ ਨੰਬਰ ਤੇ ਹੈ। ਮੇਰੀ ਗੱਲ ਯਾਦ ਰੱਖ ਲਿਓ, ਮੈਂ ਅੱਜ ਇਹ ਗੱਲ ਕਹਿ ਰਿਹਾ, ਬਿੱਟੂ is number 4। ਔਰ ਬੀਜੇਪੀ ਦਾ ਨਵੇਂ ਸਰਵੇ ਦੇ ਵਿੱਚ ਇਹ ਵੀ ਆਇਆ ਹੈ ਕਿ ਸ਼ਾਇਦ ਬਿੱਟੂ ਦੀ ਟਿਕਟ ਨੂੰ ਬਦਲ ਦਿੱਤੀ ਜਾਵੇ, ਕਿਉਂਕਿ ਬਿੱਟੂ ਚੌਥੇ ਨੰਬਰ ਤੇ ਹੈ ਬੀਜੇਪੀ ਦਾ ਉਮੀਦਵਾਰ, ਜੋ ਲੁਧਿਆਣੇ ਦੇ ਲੋਕਾਂ ਦੇ ਵਿੱਚ ਗੁੱਸਾ। ਮੈਂ ਪਰਸੋਂ ਚੌਥੇ ਆਇਆ ਸੀ ਬਾਜਵਾ ਸਾਹਿਬ, ਕਮਾਲ ਦੇ ਲੋਕ ਆਏ, ਲੋਕਾਂ ਨੇ ਸਵਾਗਤ ਕੀਤਾ।
ਮੈਨੂੰ ਇੰਜ ਜਾਪਿਆ ਕਿ ਕਈ ਸਾਲਾਂ ਬਾਅਦ, ਮੈਨੂੰ 2012 ਚ ਗਿੱਦੜਬਾਹੇ ਦੇ ਲੋਕਾਂ ਨੇ ਪਿਆਰ ਦਿੱਤਾ ਸੀਗਾ ਤੇ ਜਦੋਂ ਮੈਂ ਲੁਧਿਆਣੇ ਦੀ ਧਰਤੀ ਤੇ ਆਇਆ, ਕਿਉਂਕਿ ਮੈਂ ਲੁਧਿਆਣੇ ਵਾਸੀਆਂ ਵਾਸਤੇ ਕੁਝ ਨਹੀਂ ਕੀਤਾ ਹਜੇ ਤੱਕ। ਮੈਂ ਪੰਜਾਬ ਦਾ ਪ੍ਰਧਾਨ ਹਾਂ, ਮੈਂ ਸੇਵਾ ਕਰ ਰਿਹਾ। ਲੁਧਿਆਣੇ ਦੇ ਮੁੱਦਿਆਂ ਦੀ ਮੈਂ ਲੜਾਈ ਕਦੇ ਕਦੇ ਲੜਦਾ। ਬੁੱਢੇ ਨਾਲੇ ਦੀ ਅਸੀਂ ਆਵਾਜ਼ ਲਖਨਪਾਲ ਜੀ ਵਗੈਰਾ ਲੋਕਾਂ ਨਾਲ ਰਲ ਕੇ ਕਈ ਵਾਰੀ ਉੱਚੀ ਆਵਾਜ਼ ਦੇ ਵਿੱਚ ਬੁਲੰਦ ਕੀਤੀ ਹੈ, ਲੇਕਿਨ ਜੋ ਪਿਆਰ ਤੁਸੀਂ ਮੈਨੂੰ ਦਿੱਤਾ, ਉਹ ਬੇਮਿਸਾਲ ਪਿਆਰ ਸੀਗਾ। ਮੈਨੂੰ ਇੰਜ ਲੱਗਿਆ ਕਿ ਮੈਂ ਬੜੇ ਅਰਸਿਆਂ ਬਾਅਦ ਰਾਜੇ ਵੜਿੰਗ ਦੀ ਮਾਂ ਨੇ ਰਾਜੇ ਵੜਿੰਗ ਨੂੰ ਘੁੱਟ ਕੇ ਜੱਫੀ ਪਾ ਲਈ ਹੋਵੇ। ਇਸ ਤਰ੍ਹਾਂ ਦਾ ਪਿਆਰ ਮੈਨੂੰ ਲੁਧਿਆਣੇ ਦੇ ਲੋਕਾਂ ਨੇ ਦਿੱਤਾ। ਦੋਸਤੋ, ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਸਾਡੀਆਂ ਮੀਟਿੰਗਸ ਬਹੁਤ ਹੁੰਦੀਆਂ, ਭਾਸ਼ਣ ਤੇ ਤਕਰੀਰਾਂ ਤੁਹਾਡੇ ਨਾਲ ਕਰਦੇ ਰਵਾਂਗੇ। ਮੈਂ ਦੋ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਲੁਧਿਆਣੇ ਦੇ ਲੋਕਾਂ ਨੂੰ। ਲੁਧਿਆਣੇ ਦੀ ਇੰਡਸਟਰੀ, ਅੱਜ ਲੁਧਿਆਣੇ ਦਾ ਸਭ ਤੋਂ ਅਹਿਮ ਮੁੱਦਾ, ਬਾਜਵਾ ਸਾਹਿਬ, ਲੁਧਿਆਣੇ ਦੀ ਇੰਡਸਟਰੀ ਜੰਮੂ ਜਾ ਰਹੀ ਹੈ, ਲੁਧਿਆਣੇ ਦੀ ਇੰਡਸਟਰੀ ਜਬਲਪੁਰ ਜਾ ਰਹੀ ਹੈ, ਲੁਧਿਆਣੇ ਦੀ ਇੰਡਸਟਰੀ ਉੱਤਰ ਪ੍ਰਦੇਸ਼ ਜਾ ਰਹੀ ਹੈ। ਮੈਂ ਅੱਜ ਤੱਕ ਰਵਨੀਤ ਸਿੰਘ ਬਿੱਟੂ ਲੁਧਿਆਣੇ ਦੀ ਇੰਡਸਟਰੀ ਤੇ ਮਗਰਲੇ 10 ਸਾਲਾਂ 'ਚ ਇੱਕ ਵਾਰੀ ਵੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਗੱਲ ਕਰਦੇ ਨਹੀਂ ਵੇਖਿਆ। ਜੇ ਕਿਸੇ ਨੇ ਵੇਖਿਆ ਤਾਂ ਬਿੱਟੂ ਨੂੰ ਵੋਟਾਂ ਪਾ ਦਿਓ। ਔਰ ਆ ਪੱਪੀ ਜੀ, ਤੇ ਮੈਨੂੰ ਬਾਜਵਾ ਸਾਹਿਬ ਕਿਸੇ ਨੇ ਪੁੱਛ ਲਿਆ, "ਯਾਰ ਪੱਪੀ ਕਿਵੇਂ?" ਮੈਂ ਕਿਹਾ, "ਪੱਪੀ ਕਿਹੜੀ?" ਮੈਨੂੰ ਇਹ ਕਿਹਾ, "ਪੱਪੀ।" ਮੈਂ ਕਿਹਾ, "ਕਿਹੜੀ ਪੱਪੀ?" ਕਹਿੰਦਾ, "ਉਹੀ ਭਗਵੰਤ ਮਾਨ ਵਾਲੀ ਪੱਪੀ।" ਮੈਂ ਕਿਹਾ, "ਉਹ ਤਾਂ ਭਗਵੰਤ ਮਾਨ ਨੇ ਪੱਪੀ ਬਿੱਟੂ ਨੂੰ ਕੀਤੀ ਹੈ, ਕੈਂਡੀਡੇਟ ਥੋੜੀ ਦਿੱਤਾ ਹੈ, ਪਿਆਰ ਦਿੱਤਾ।" ਕਦੇ ਮੈਂ ਐਮਐਲਏ ਸਾਹਿਬ ਪੱਪੀ ਜੀ ਆਪਦੀ ਵੀਡੀਓ ਪੰਜਾਬ ਦੇ ਲੋਕਾਂ ਨੂੰ ਵਿਖਾਉਣ ਕਿ ਪੰਜਾਬ ਦੀ ਵਿਧਾਨ ਸਭਾ 'ਚ ਤੁਸੀਂ ਚੁਣ ਕੇ ਭੇਜਿਆ ਹੈ, ਦੇ ਵਿੱਚ ਭੇਜਣਾ ਹੈ, ਤਾਂ ਜੋ ਲੁਧਿਆਣੇ ਦੇ ਮੁੱਦੇ ਤੇ ਪੰਜਾਬ ਦੇ ਮੁੱਦਿਆਂ ਤੇ ਚਰਚਾ ਹੋਏਗੀ। ਮੈਂ ਪੱਪੀ ਜੀ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵਾਸੀ ਲੈਂਦੇ ਦਾ ਮੂੰਹ ਵੀ ਖੁੱਲਦਾ ਨਹੀਂ ਵੇਖਿਆ। ਬੋਲਣਾ ਤਾਂ ਕੀ ਸੀ ਮਾਂ ਦੇ ਸ਼ੇਰ ਨੇ 2.5 ਸਾਲਾਂ 'ਚ? ਜੇ ਤੁਸੀਂ ਵੇਖਿਆ ਤਾਂ ਉਹਨਾਂ ਨੂੰ ਕਹੋ ਮੈਨੂੰ ਦੱਸ ਦਿਓ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਐਸੀਆਂ ਸਰਕਾਰਾਂ ਜਿਨ੍ਹਾਂ ਨੂੰ 2.5 ਸਾਲ ਹੋ ਗਏ, ਬਦਲਾਵ ਦੇ ਨਾਂ ਤੇ ਸਰਕਾਰ ਬਣੀ ਸੀ, ਅੱਜ ਲੁਧਿਆਣਾ ਡਰ ਰਿਹਾ ਹੈ ਕਿ ਪਤਾ ਨਹੀਂ ਕਿਹੜੇ ਕੋਨੇ ਤੇ ਸਾਡੀ ਚੇਨ ਕੋਈ ਖੋਹ ਕੇ ਲੈ ਜਾਏ, ਕਿਹੜੇ ਕੋਨੇ ਤੇ ਸਾਨੂੰ ਟੈਲੀਫੋਨ ਹੋ ਜੇ, ਲੁੱਟ ਖੋਹ ਹੋ ਜੇ। ਇਸ ਤਰ੍ਹਾਂ ਦੇ ਹਾਲਾਤ ਲੁਧਿਆਣੇ ਦੇ ਬਣ ਗਏ, ਲਾਅ ਐਂਡ ਆਰਡਰ ਦੀ ਸਥਿਤੀ ਇਹ ਹਾਲਾਤ ਹੈ। ਪੰਜਾਬ ਦਾ ਕਿਸਾਨ ਪਰੇਸ਼ਾਨ ਹੈ, ਪੰਜਾਬ ਦਾ ਵਪਾਰੀ ਪਰੇਸ਼ਾਨ ਹੈ। ਪਰ ਅਗਰ ਸੱਚੇ ਪਾਤਸ਼ਾਹ ਨੇ ਤਾਕਤ ਦਿੱਤੀ, ਮੈਂ ਲੁਧਿਆਣੇ ਦੀ ਇੰਡਸਟਰੀ ਦੀ ਚਰਚਾ ਕਰਾਂਗਾ। ਤੁਹਾਨੂੰ ਫਖਰ ਮਹਿਸੂਸ ਹੋਏਗਾ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲੁਧਿਆਣੇ ਦਾ ਐਮਪੀ ਲੜਾਈ ਲੜ ਰਿਹਾ ਹੈ ਲੁਧਿਆਣੇ ਦੇ ਲੋਕਾਂ ਦੀ। ਮੈਂ ਬੁੱਢੇ ਨਾਲੇ ਦੀ ਤੇ ਲੁਧਿਆਣੇ ਦੀ ਪੋਲਿਊਸ਼ਨ ਦੀ ਲੜਾਈ, ਯਾਨੀ ਕਿ ਦੂਸ਼ਿਤ ਵਾਤਾਵਰਣ ਦੀ ਲੜਾਈ ਲੜਾਂਗਾ। ਮੈਂ ਲੇਬਰ ਕਲਾਸ, ਰੱਬ ਵਰਗੇ ਉਹ ਬੰਦੇ ਜਿਹੜੇ ਪ੍ਰਵਾਸੀ ਹੈ ਚਾਹੇ ਪੰਜਾਬੀ ਹੈ, ਜਿਹੜੇ ਲੋਕਾਂ ਨੇ ਲੁਧਿਆਣੇ ਦੇ ਵਿਕਾਸ ਦੇ ਵਿੱਚ, ਤਰੱਕੀ ਦੇ ਵਿੱਚ ਯੋਗਦਾਨ ਪਾਇਆ, ਉਹਨਾਂ ਦਾ ਜੀਵਨ ਉੱਚਾ ਚੁੱਕਣ ਵਿੱਚ ਮੈਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲੜਾਈ ਲੜਾਂਗਾ। ਬੇਸ਼ੱਕ ਇੱਥੇ ਡੀਐਮਸੀ ਹੈ, ਸੀਐਮਸੀ ਹੈ, ਅਪੋਲੋ ਹੈ, ਪਰ ਮੈਂ ਇੱਥੇ ਏਮਜ਼ ਵਰਗੇ ਇੰਸਟੀਟਿਊਸ਼ਨ ਲੈ ਕੇ ਆਉਣ ਦੀ, ਪੀਜੀਆਈ ਵਰਗੇ ਹਸਪਤਾਲ ਲੈ ਕੇ ਆਉਣ ਦੀ ਉਪਰਾਲਾ ਕਰਕੇ ਲੜਾਈ ਲੜਾਂਗਾ। ਇਹ ਮੇਰਾ ਵਿਜ਼ਨ ਹੈ। ਆਉਣ ਵਾਲੇ ਦਿਨਾਂ 'ਚ ਮੈਂ ਤੇ ਬਾਜਵਾ ਸਾਹਿਬ ਅਸੀਂ ਲੁਧਿਆਣੇ ਦੇ ਪ੍ਰਤੀ ਕੀ ਕਲਪਨਾ ਕਰਦੇ ਹਾਂ, ਮੀਡੀਆ ਦੇ ਰਾਹੀਂ ਅਸੀਂ ਆਪਦਾ ਵਿਜ਼ਨ ਡਾਕੂਮੈਂਟ, ਯਾਨੀ ਕਿ ਆਉਣ ਵਾਲੇ ਸਮੇਂ 'ਚ ਸਾਡੇ ਮਨ 'ਚ ਲੁਧਿਆਣੇ ਦੇ ਪ੍ਰਤੀ ਕੀ ਸੁਪਨੇ ਹਨ, ਉਹ ਲੁਧਿਆਣੇ ਦੇ ਲੋਕਾਂ ਦੇ ਸਨਮੁਖ ਅਸੀਂ ਪੇਸ਼ ਕਰਾਂਗੇ। ਸੋ ਮੇਰੀ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ, ਬਰਬਾਦ ਕਰਤਾ ਪੰਜਾਬ, ਸੋਨੇ ਦੀ ਚਿੜੀਆ ਸੀ ਪੰਜਾਬ। ਅੱਜ ਐਸੇ ਅਣਜਾਣ ਵਿਅਕਤੀਆਂ ਨੂੰ ਤੁਸੀਂ ਪੰਜਾਬ ਦੀ ਕਮਾਨ ਸੰਭਾਲਤੀ ਹੈ, 92 ਸੀਟਾਂ ਜਿੱਤ ਕੇ ਗਏ ਹੈ। ਇਹ ਸਿੱਧੀ ਲੜਾਈ ਹੁਣ ਕੇਂਦਰ 'ਚ ਕਾਂਗਰਸ ਪਾਰਟੀ ਲੜ ਰਹੀ ਹੈ। ਅਕਾਲੀ ਦਲ ਨੂੰ ਵੋਟ ਪਾਉਣਾ ਆਪਦਾ ਵੋਟ ਜ਼ਾਇਆ ਕਰਨਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਆਲਰੇਡੀ ਹੈਗੀ ਹੈ। ਜੇ 2027 ਚ ਆਮ ਆਦਮੀ ਪਾਰਟੀ ਨੇ ਕੀਤੇ ਵਾਅਦਿਆਂ ਦੇ ਮੁਤਾਬਕ ਆਪਦਾ ਫਰਜ਼ ਨਿਭਾਤਾ, ਤਾਂ ਫਿਰ ਆਪਾਂ 2027 ਦੇ ਵਿੱਚ ਹਿਸਾਬ ਕਿਤਾਬ ਕਰ ਲਾਂਗੇ ਕਿ ਵੋਟ ਕਿਹਨੂੰ ਪਾਉਣੀ ਹੈ। ਲੇਕਿਨ ਅੱਜ ਕੇਵਲ ਬੀਜੇਪੀ ਦੇ ਸਾਹਮਣੇ ਕਾਂਗਰਸ ਪਾਰਟੀ ਖੜੀ ਹੈ। ਆਪਦਾ ਵੋਟ ਖਰਾਬ ਨਾ ਕਰਿਓ। ਵੋਟ ਅਗਰ ਇੱਧਰ ਉੱਧਰ ਹੋ ਗਿਆ, ਅਕਾਲੀ ਦਲ ਦਾ ਉਮੀਦਵਾਰ ਜਿੱਤੇਗਾ ਨਹੀਂ। ਹਜ਼ਾਰ ਹਜ਼ਾਰ ਔਰਤਾਂ ਦੀ ਗੱਲ, ਉਹ ਪਤਾ ਹੈ ਔਰਤਾਂ ਨੂੰ। ਸੋ ਮੇਰੇ ਕਹਿਣ ਦਾ ਮਤਲਬ, ਸਿੱਧੀ ਲੜਾਈ ਹੈ। ਅਗਰ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਚਾਹੁੰਦੇ ਹੋ, ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ, ਅਗਰ ਦੇਸ਼ ਦੇ ਲੋਕਤੰਤਰ ਨੂੰ ਬਚਾਉਣਾ ਚਾਹੁੰਦੇ ਹੋ, ਹੋ ਸਕਦਾ ਹੈ ਇਸ ਤੋਂ ਬਾਅਦ ਦੇਸ਼ ਦੇ ਵਿੱਚ ਕਿਤੇ ਵੀ ਚੁਣਾਵ ਨਾ ਹੋਵੇ। ਹੋ ਸਕਦਾ ਹੈ ਹਿੰਦੁਸਤਾਨ ਰਸ਼ੀਆ ਬਣ ਜਾਏ, ਹੋ ਸਕਦਾ ਹੈ ਹਿੰਦੁਸਤਾਨ ਚਾਈਨਾ ਬਣ ਜਾਏ, ਹੋ ਸਕਦਾ ਹੈ ਹਿੰਦੁਸਤਾਨ ਕੋਰੀਆ ਬਣ ਜਾਏ, ਕਿ ਸ਼ਾਸਨ ਲੱਗ ਜਾਣ, ਰਹਿੰਦੀ ਦੁਨੀਆ ਤੱਕ ਵੋਟਾਂ ਨਹੀਂ ਪੈਣੀਆਂ, ਸ਼ਾਸਨਕਾਰ ਦੇਸ਼ ਚਲਾਇਆ ਕਰਨਗੇ। ਇਹ ਹੋ ਸਕਦਾ ਹੈ। ਸੋ ਮੇਰੀ ਆਪ ਦੇ ਸਨਮੁਖ ਬੇਨਤੀ ਹੈ, ਸਿਮਰ ਬੇਨਤੀ ਹੈ। ਮੈਂ ਸਮਾਂ ਘੱਟ ਮਿਲਿਆ ਮੈਨੂੰ, ਕੇਵਲ 25-26 ਦਿਨਾਂ ਦਾ ਸਮਾਂ ਹੈ। ਮੈਂ ਘਰ ਘਰ ਆਉਣ ਦੀ ਕੋਸ਼ਿਸ਼ ਗਲੀ ਮੁਹੱਲੇ 'ਚ ਕਰਾਂਗਾ, ਲੇਕਿਨ ਸਭ ਲੋਕ, ਮੈਂ ਕੱਲ੍ਹ ਦਾ 2 ਘੰਟੇ ਸੁੱਤਾ ਹਾਂ, 2-2:30 ਵਜੇ ਤੱਕ ਮੈਂ ਸਾਡੇ ਉਧਰ ਕਿਹੜੀ ਰੋਡ, ਦਰੇਸੀ ਰੋਡ ਤੇ ਪ੍ਰੋਗਰਾਮ ਸੀ। ਫਿਰ ਮੈਂ ਆਪਦੇ ਕਿਸੇ ਸਾਥੀ ਦੇ ਘਰੇ 3:15 ਵਜੇ ਗਿਆ ਬਾਜਵਾ ਸਾਹਿਬ, ਤੇ 3:30 ਵਜੇ ਤੱਕ ਉਹਨਾਂ ਨਾਲ ਗੱਲਬਾਤ ਕਰਦਾ ਰਿਹਾ। ਔਰ ਉਸ ਤੋਂ ਬਾਅਦ 5:30 ਵਜੇ ਡਾਵਰ ਸਾਹਿਬ ਨੇ ਉਠਾ ਲਿਆ ਤੇ ਫਿਰ ਅਸੀਂ ਰੋਜ਼ ਗਾਰਡਨ, ਮਿਨੀ ਰੋਜ਼ ਗਾਰਡਨ, ਅਸੀਂ ਸਾਰੇ ਜਾਣੇ ਸੈਰ ਕਰਕੇ ਆਏ, ਨਾਲੇ ਐਕਸਰਸਾਈਜ਼ ਕਰਕੇ ਆਏ। ਉਸ ਤੋਂ ਬਾਅਦ ਲਗਾਤਾਰ ਨਿਰੰਤਰ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ। ਮੇਰੇ ਸਤਿਕਾਰਯੋਗ ਭਰਾਓ, ਮੈਂ ਬੇਨਤੀ ਕਰਨੀ ਚਾਹੁੰਦਾ ਲੁਧਿਆਣੇ ਦੀ ਜਨਤਾ ਨੂੰ, ਸਾਰੇ ਜਾਣੇ ਤੁਸੀਂ ਰਾਜਾ ਵੜਿੰਗ ਬਣ ਕੇ, ਡਾਵਰ ਸਾਹਿਬ ਬਣ ਕੇ, ਕਾਂਗਰਸ ਪਾਰਟੀ ਦੇ ਵਰਕਰ ਬਣ ਕੇ, ਕਈ ਐਮਸੀ ਸਾਹਿਬਾਨ ਪੁਰਾਣੇ ਹੈ ਜਿਨ੍ਹਾਂ ਨਾਲ ਰਾਜਾ ਵੜਿੰਗ ਸੰਪਰਕ ਨਹੀਂ ਕਰ ਸਕਿਆ ਕਿਉਂਕਿ ਸਮਾਂ ਘੱਟ ਹੈ। ਹੋ ਸਕਦਾ ਮੈਂ ਤੁਹਾਨੂੰ ਚੰਗੇ ਤਰੀਕੇ ਨਾਲ ਨਾ ਬੁਲਾ ਸਕਾਂ, ਹੋ ਸਕਦਾ ਹੈ ਕਿ ਮੈਂ ਤੁਹਾਡੇ ਨਾਲ ਚੰਗੇ ਤਰੀਕੇ ਨਾਲ ਮਿਲ ਨਾ ਸਕਾਂ, ਲੇਕਿਨ ਮੈਂ ਇੱਕ ਤੁਹਾਡੇ ਨਾਲ ਵਾਅਦਾ ਕਰਦਾ, ਰਾਜਾ ਵੜਿੰਗ ਬਿੱਟੂ ਨਹੀਂ ਹੈ। ਮੈਂ ਇਸ ਵਾਰੀ ਵੀ ਮਾਲਵੇ ਦੇ ਵਿੱਚ, ਜਿੱਥੇ ਆਮ ਆਦਮੀ ਪਾਰਟੀ ਦੀ ਹਨੇਰੀ ਚੱਲ ਰਹੀ ਸੀ, ਰਾਜਾ ਵੜਿੰਗ ਇਸ ਵਾਰੀ ਵੀ ਤੀਜੀ ਵਾਰੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਐਮਐਲਏ ਬਣ ਕੇ ਆਇਆ। ਇਸ ਵਾਰੀ ਵੀ ਹਨੇਰੀ ਨੂੰ ਰੋਕਿਆ। ਆ ਮਨਪ੍ਰੀਤ ਬਾਦਲ ਤੇ ਹਰਸਿਮਰਤ ਕੌਰ ਬਾਦਲ ਦਾ ਇਹ ਤੁਹਾਡਾ ਨਿਮਾਣਾ ਤੇ ਨਾਲ ਲੜਦਾ ਰਿਹਾ ਬਿਨਾਂ ਰਾਜਨੀਤਿਕ ਪਿਛੋਕੜ ਤੋਂ। ਦਰੀਆਂ ਵਿਛਾਇਆ ਕਰਦਾ ਸੀ ਰਾਜਾ ਵੜਿੰਗ, ਆਪਦੇ ਹੱਥੀਂ ਪੋਸਟਰ ਲਾਇਆ ਕਰਦਾ ਸੀ ਰਾਜਾ ਵੜਿੰਗ। ਮੈਨੂੰ ਇਹ ਕਲਪਨਾ ਨਹੀਂ ਸੀ, ਮੈਨੂੰ ਉਮੀਦ ਨਹੀਂ ਸੀ ਕਿ ਮੈਂ ਪੰਜਾਬ ਦਾ ਪ੍ਰਧਾਨ ਬਣਾਂਗਾ ਤੇ ਮੈਂ ਇੱਕ ਨਾ ਇੱਕ ਦਿਨ ਲੁਧਿਆਣੇ ਤੋਂ ਚੁਣਾਵ ਲੜਾਂਗਾ। ਇਹ ਦਾਣਾ ਪਾਣੀ ਲਿਖਿਆ ਹੈ। ਕਈ ਵਿਅਕਤੀ ਕਹਿੰਦੇ ਆ, ਬਿੱਟੂ ਕੋਲੇ ਕੋਈ ਮੁੱਦਾ ਨਹੀਂ ਹੈ, ਮੇਰੇ ਖਿਲਾਫ ਕੋਈ ਬੋਲਣ ਨੂੰ ਡਰ ਨਹੀਂ ਹੈ। ਆਮ ਆਦਮੀ ਪਾਰਟੀ ਦੇ ਕੋਲੇ, ਅਕਾਲੀ ਦਲ ਕੋਲੇ ਕਹਿੰਦੇ ਰਾਜਾ ਵੜਿੰਗ ਬਾਹਰਲਾ ਹੈ। ਕਦੇ ਕਦੇ ਕਹਿੰਦੇ ਆ, ਮੈਂ ਕਿਹਾ ਅਗਰ ਰਾਜਾ ਵੜਿੰਗ ਬਾਹਰ ਦਾ ਹੈ ਤੇ ਗੁਜਰਾਤ ਦਾ ਰਹਿਣ ਵਾਲੇ ਨਰਿੰਦਰ ਮੋਦੀ ਜੀ ਅੱਜ ਬਨਾਰਸ ਤੋਂ ਚੁਣਾਵ ਲੜ ਰਹੇ ਹੈ। ਬਨਾਰਸ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਬਣੇ, ਜਿਹੜਾ ਵਿਅਕਤੀ ਗੁਜਰਾਤ ਦਾ ਮੁੱਖ ਮੰਤਰੀ ਸੀ। ਬਿੱਟੂ ਜੀ ਅਨੰਦਪੁਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਲੜੇ ਤੇ ਫਿਰ ਜਲਾਲਾਬਾਦ ਜਾ ਕੇ ਚੁਣਾਵ ਲੜੇ ਤੇ ਅੱਜ ਲੁਧਿਆਣੇ ਦੇ ਮੈਂਬਰ ਆਫ ਪਾਰਲੀਮੈਂਟ ਹੈ। ਭਗਵੰਤ ਮਾਨ ਸਾਹਿਬ ਸੰਗਰੂਰ ਦੇ ਹੋਣ ਕਰਕੇ ਧੂਰੀ ਤੋਂ ਅਲੱਗ ਤੋਂ ਚੁਣਾਵ ਲੜੇ ਔਰ ਜਲਾਲਾਬਾਦ ਤੋਂ ਚੁਣਾਵ ਲੜੇ। ਬੰਦੇ 'ਚ ਦਮ ਹੋਣਾ ਚਾਹੀਦਾ ਹੈ। ਰਾਜਾ ਵੜਿੰਗ ਪਾਕਿਸਤਾਨੀ ਨਹੀਂ ਹੈ, ਹਿੰਦੁਸਤਾਨੀ ਹੈ ਔਰ ਰਾਜਾ ਵੜਿੰਗ ਪੰਜਾਬੀ ਹੈ। ਮੈਂ ਪੰਜਾਬ 'ਚ ਪੈਦਾ ਹੋਇਆ ਹਾਂ ਔਰ ਇਸ ਕਰਕੇ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਰਾਜਾ ਵੜਿੰਗ ਕਿਤੋਂ ਵੀ ਚੁਣਾਵ ਚੁਣੌਤੀਆਂ ਦਾ ਸਾਹਮਣਾ ਕਰਨ ਵਾਸਤੇ ਤੇ ਇੱਕ ਧੋਖੇਬਾਜ਼ਾਂ ਨੂੰ ਸੁਨੇਹਾ ਦੇਣ ਵਾਸਤੇ ਕਿਤੋਂ ਵੀ ਚੁਣਾਵ ਲੜ ਸਕਦਾ ਹੈ। ਮੈਂ ਪੰਜਾਬੀ ਹਾਂ ਔਰ ਪੰਜਾਬ ਦੇ ਲੋਕ ਮੈਨੂੰ ਪਿਆਰ ਕਰਦੇ ਹੈ। ਇਸ ਕਰਕੇ ਮੈਂ ਅੱਜ ਲੁਧਿਆਣੇ ਦੀ ਧਰਤੀ ਤੇ ਸੁਨੇਹਾ ਦੇਣ ਵਾਸਤੇ ਆਇਆ। ਸੋ ਆਸ ਕਰਦਾ ਮੇਰੇ ਲੁਧਿਆਣਾ ਦੇ ਨਿਵਾਸੀਆਂ ਨੂੰ, ਮੈਂ ਬਿੱਟੂ ਨੂੰ ਕਿਹਾ ਸੀ, ਮੈਂ ਕਿਹਾ ਆ ਗਿਆ ਬਿੱਟੂ, ਰਾਜਾ ਵੜਿੰਗ ਆ ਗਿਆ।
ਔਰ ਮੇਰੀ ਗੱਲ ਯਾਦ ਰੱਖੀਂ, ਮੈਨੂੰ ਕਹਿੰਦਾ ਕੋਠੀ ਨਹੀਂ ਹੈ ਬਾਜਵਾ ਸਾਹਿਬ, ਮੈਨੂੰ ਕਹਿੰਦਾ ਘਰ ਨਹੀਂ ਹੈ ਰਾਜੇ ਕੋਲੇ। ਮੈਂ ਕਿਹਾ 4 ਤਰੀਕ ਨੂੰ ਤੇਰੇ ਵਾਲੇ ਘਰ ਤੇ ਹੀ ਕਬਜ਼ਾ ਕਰਨਾ ਹੈ, ਜਿਹੜਾ ਤੇਰੇ ਕੋਲੇ ਸਰਕਾਰ ਦਾ ਮਿਲਿਆ ਉਹ ਰਾਜੇ ਵੜਿੰਗ ਨੇ ਲੈਣਾ ਹੈ। ਸੋ ਤੁਹਾਡੀ ਕਿਰਪਾ ਦੇ ਨਾਲ, ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ, उन्हीं की कृपा से ਸਜੇ ਹਮ ਹੈਂ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਹੱਥ ਜੋੜ ਕੇ ਤਕੜੇ ਹੋ ਕੇ ਆਪਾਂ 1 ਤਰੀਕ ਨੂੰ ਪੰਜੇ ਦਾ ਬਟਨ ਦਬਾ ਕੇ ਪ੍ਰੈਸ਼ਰ ਸਾਹਿਬ ਤੇ ਸਾਰੇ ਸਾਥੀ ਮੈਨੂੰ ਕਾਮਯਾਬ ਬਣਾਓ। ਮੈਂ ਤੁਹਾਨੂੰ ਨੀਵਾਂ ਨਹੀਂ ਝੁਕਣ ਦਿਆਂਗਾ। ਤੁਹਾਡੀ ਫਖਰ ਦੇ ਨਾਲ ਛਾਤੀ ਚੌੜੀ ਹੋਇਆ ਕਰੂਗੀ ਕਿ ਅਸੀਂ ਇਸ ਮੁੰਡੇ ਨੂੰ ਪਾਰਲੀਮੈਂਟ ਦੇ ਵਿੱਚ ਐਮਪੀ ਜਿਤਾ ਕੇ ਭੇਜਿਆ। ਬਹੁਤ ਬਹੁਤ ਤੁਹਾਡਾ ਧੰਨਵਾਦ। ਜੈ ਹਿੰਦ। ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ।